ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦੇ ਵੱਲੋਂ ਮਨਾਇਆ ਜਾ ਰਿਹਾ। ਉੱਥੇ ਹੀ ਬਹੁਤ ਸਾਰੇ ਸਮਾਗਮ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਕਰਵਾਏ ਜਾ ਰਹੇ ਨੇ। ਇੱਕ ਸਮਾਗਮ punjab university ਚੰਡੀਗੜ੍ਹ ਦੇ ਵਿੱਚ ਸੈਮੀਨਾਰ ਦੇ ਰੂਪ ਦੇ ਵਿੱਚ ਰੱਖਿਆ ਗਿਆ ਸੀ, ਪਰ ਪਰਮਿਸ਼ਨ ਨਹੀਂ ਦਿੱਤੀ ਜਾਂਦੀ। ਆਖਿਰ ਪਰਮਿਸ਼ਨ ਨੂੰ ਕਿਉਂ ਡਿਨਾਈ ਕੀਤਾ ਜਾਂਦਾ ਔਰ ਅੱਗੇ ਨੂੰ ਲੈ ਕੇ ਕੀ ਕਦਮ ਚੁੱਕੇ ਗਏ ਨੇ, ਗੱਲਬਾਤ ਕਰਾਂਗੇ Malwinder ਸਿੰਘ Kang ਹੋਰਾਂ ਦੇ ਨਾਲ, ਜੋ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਲਗਾਤਾਰ ਦੋ ਵਾਰ ਔਰ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਂਸਦ ਵੀ ਨੇ। ਸਰ, ਸਵਾਗਤ ਹੈ ਪਹਿਲਾਂ ਤਾਂ ਜ਼ੀ ਮੀਡੀਆ ਤੇ।
ਸ਼ੁਕਰੀਆ ਜੀ, ਸ਼ੁਕਰੀਆ।
ਇੱਕ ਵਿਦਿਆਰਥੀ ਦੇ ਤੌਰ ਤੇ ਵੀ ਮੈਂ ਗੱਲ ਕਰਨੀ ਚਾਹਾਂਗਾ, ਇੱਕ ਸਿੱਖ ਸੰਸਦ ਦੇ ਤੌਰ ਤੇ ਮੈਂ ਗੱਲ ਕਰਨੀ ਚਾਹਾਂਗਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੁਨੀਆ ਮਨਾ ਰਹੀ ਹੈ। punjab university ਵੱਲੋਂ ਪਰਮਿਸ਼ਨ ਡਿਨਾਈ ਕਰ ਦਿੱਤੀ ਜਾਂਦੀ ਹੈ। ਕਿਸ ਸਮੇਂ ਲਈ ਇਹ ਪਰਮਿਸ਼ਨ ਮੰਗੀ ਗਈ ਸੀ ਔਰ ਡਿਨਾਈ ਕਰਨ ਦਾ ਕੋਈ ਕਾਰਨ ਦਿੱਤਾ ਗਿਆ ਹੈਗਾ?
ਦੇਖੋ, ਇਹ ਬੜਾ ਮੈਨੂੰ ਲੱਗਦਾ ਵੀ ਦੁਖਦਾਈ ਪਾਰਟ ਹੈ ਵੀ ਕੱਲ੍ਹ ਜਦੋਂ ਇੱਕ ਪਾਸੇ ਤੇ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੇ ਜਿਹੜੇ ਸਾਢੇ ਤਿੰਨ ਸੌ ਸਾਲ ਹੋਏ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਨੂੰ ਸਮਰਪਿਤ ਸਮਾਗਮਾਂ ਦੀ ਲੜੀ ਸ਼ੁਰੂ ਕੀਤੀ ਹੈ। ਕੱਲ੍ਹ ਰਕਾਬਗੰਜ ਗੁਰਦੁਆਰਾ ਸਾਹਿਬ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ ਸਾਰੇ ਮੌਜੂਦ ਸੀਗੇ, ਅਸੀਂ ਸਾਰੇ ਪੰਜਾਬ ਦੀ ਕੈਬਨਿਟ ਵੀ। ਲੇਕਿਨ ਜੋ ਮੇਰੇ ਧਿਆਨ 'ਚ ਕੱਲ੍ਹ punjab university ਦੇ ਵਿਦਿਆਰਥੀਆਂ ਨੇ ਲਿਆਂਦਾ ਹੈ, ਉੱਥੇ ਕੁਝ ਕੁਛ ਵਿਦਿਆਰਥੀ ਜਥੇਬੰਦੀਆਂ ਜਿਹੜੀ ਕਿ ਸਾਢੇ ਤਿੰਨ ਸੌ ਸਾਲਾ ਸਮਾਗਮ ਨੂੰ ਸਮਰਪਿਤ ਇੱਕ ਸੈਮੀਨਾਰ ਕਰਾਉਣਾ ਚਾਹੁੰਦੇ ਸੀ ਅਗਲੀ ਸਤਾਈ ਤਰੀਕ ਨੂੰ, ਲੇਕਿਨ ਤਮਾਮ ਆਡੀਟੋਰੀਅਮ, ਤਮਾਮ ਉੱਥੇ ਸੈਮੀਨਾਰ ਹਾਲ ਹੈ, ਬਾਵਜੂਦ ਇਹਦੇ ਉਹਨਾਂ ਨੂੰ ਡਿਨਾਈ ਕਰਤਾ। ਇਹ ਬਹੁਤ ਹੀ ਦੁਖਦਾਈ ਪਾਰਟ। ਇਸ ਕਰਕੇ ਜਦੋਂ ਉਹਨਾਂ ਨੇ ਮੇਰੇ ਕੋਲ ਪਹੁੰਚ ਕੀਤੀ ਤੇ ਮੈਂ ਜਿਹੜੇ ਸਾਡੇ ਵਾਈਸ ਚਾਂਸਲਰ ਮੈਡਮ ਹੈ ਉਹਨਾਂ ਨੂੰ ਚਿੱਠੀ ਲਿਖੀ ਹੈ ਇਮੀਡੀਏਟਲੀ ਵੀ ਇਹ ਤੁਸੀਂ ਕਿਹੜਾ, ਇੱਕ ਪਾਸੇ ਤਾਂ ਉੱਥੇ ਰੋਜ਼ ਪੋਲੀਟੀਕਲ ਕਾਨਫਰੰਸਾਂ ਹੋ ਰਹੀਆਂ, ਡਿਬੇਟ ਡਿਸਕਸ਼ਨ ਦਾ ਹਿੱਸਾ ਹੈ ਕੋਈ ਵੀ ਐਜੂਕੇਸ਼ਨ ਸੰਸਥਾ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਤੇ ਸਗੋਂ ਇੱਕ ਐਡੀ ਵੱਡੀ ਕੁਰਬਾਨੀ ਹੈ ਵੀ ਉਹ ਪ੍ਰੇਰਨਾ ਦਿੰਦੀ ਹੈ ਬੱਚਿਆਂ ਨੂੰ, ਔਰ ਖਾਸ ਕਰ ਉਹਨਾਂ ਨੂੰ ਤੇ ਜ਼ਿਆਦਾ ਬੱਚਿਆਂ ਨੌਜਵਾਨਾਂ ਤੱਕ ਲੈ ਕੇ ਜਾਣਾ ਚਾਹੀਦਾ ਹੈ। ਸੋ ਉਹਨਾਂ ਨੇ ਮਨਾ ਕੀਤੀ ਆ, ਮੈਨੂੰ ਉਮੀਦ ਹੈ ਵੀ ਜ਼ਰੂਰ ਆਪਣੇ ਇਸ ਫੈਸਲੇ ਨੂੰ ਵਾਪਸ ਲੈਣਗੇ। ਪੈਣਾ
ਰਾਜਨੀਤਿਕ ਪ੍ਰੈਸ਼ਰ ਦਾ ਜ਼ਿਕਰ ਕੀਤਾ, ਸਿੱਧੇ ਤੌਰ ਤੇ ਕਹੋ ਕਿਹਦਾ ਪ੍ਰੈਸ਼ਰ ਹੈ, ਕਿਹੜੀ ਪਾਰਟੀ ਦਾ ਪ੍ਰੈਸ਼ਰ ਹੈ?
ਦੇਖੋ, punjab university 'ਚ ਵਾਈਸ ਚਾਂਸਲਰ ਤੋਂ ਲੈ ਕੇ ਤਮਾਮ ਜਿਹੜੀਆਂ ਮੇਜਰ ਅਪਾਇੰਟਮੈਂਟਸ ਹੈ ਉਹ ਤੇ ਭਾਰਤ ਸਰਕਾਰ ਹੀ ਕਰਦੀ ਹੈ, ਚਾਹੇ ਉਹ ਵਾਈਸ ਪ੍ਰੈਜ਼ੀਡੈਂਟ ਦੇ ਰਾਹੀਂ ਕਰਨ, ਚਾਹੇ ਐਜੂਕੇਸ਼ਨ ਮਿਨਿਸਟਰੀ ਦੇ ਰਾਹੀਂ ਕਰਨ। ਤਾਂ ਸੁਭਾਵਿਕ ਤੌਰ 'ਤੇ ਆ ਵੀ ਪ੍ਰੈਸ਼ਰ ਉਹਨਾਂ ਦਾ ਰਹਿਣਾ, ਕਿਉਂਕਿ ਜੋ ਵੀ ਵਾਈਸ ਚਾਂਸਲਰ ਨੇ ਆਪਣੀ ਐਕਸਟੈਂਸ਼ਨ ਲੈਣੀ ਆ ਨਾ ਕੋਈ ਪਦਵੀ ਲੈਣੀ ਆ, ਤੇ ਉਹ ਭਾਰਤ ਸਰਕਾਰ 'ਤੇ ਡਿਪੈਂਡੈਂਸੀ ਉਹਨਾਂ ਦੀ। ਤਾਂ ਉਹਨਾਂ ਦੀ ਦਖਲਅੰਦਾਜ਼ੀ ਵੈਸੇ ਵੀ ਅੱਜ ਕੱਲ੍ਹ ਪਿਛਲੇ ਅੱਠ ਦਸ ਸਾਲ ਤੋਂ ਬਹੁਤ ਵਧੀਆ, ਸੈਨੇਟ ਖਤਮ ਕਰਤੀ, ਇੱਕ ਆਟੋਨੋਮਸ ਬਾਡੀ ਸੀ punjab university ਦੀ, ਉਹ ਵੀ ਬਹੁਤ ਖਤਮ ਕਰਤੀ, ਵਿਦਿਆਰਥੀ ਚੋਣਾਂ 'ਤੇ ਬਹੁਤ ਸਾਰੇ ਅੰਕੁਸ਼ ਲਗਾਤੇ ਆ। ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਵਾਲਾ, ਇਹ ਤੇ ਕਮਾਲ ਹੀ ਕਰਤੀ ਵੀ ਹੱਦ ਹੀ ਕਰਤੀ ਇਹਨਾਂ ਨੇ ਵੀ ਉਹਨਾਂ ਨੂੰ ਸੈਮੀਨਾਰ ਕਰਨ ਤੋਂ ਹੀ ਮਨਾ ਕਰਤਾ। ਇਹ ਤਾਂ ਬਹੁਤ ਵੱਡੀ ਜਿਹੜੀ ਇੱਕ ਮਾਨਸਿਕਤਾ ਹੈ ਭਾਜਪਾ ਦੀ ਪੰਜਾਬ ਨੂੰ ਲੈ ਕੇ, ਉਹੀ ਜ਼ਾਹਿਰ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਸਿੱਧੇ ਤੌਰ ਤੇ ਇਲਜ਼ਾਮ ਬੀਜੇਪੀ ਦੇ ਉੱਪਰ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।